ਸਤਿ ਸ਼੍ਰੀ ਅਕਾਲ ਬੰਦੇ ਤੁਸੀਂ ਨਵੇਂ ਆਉਦੇ ਗਾਰਡੇ ਦੇ ਨੇ ਆਏ ਨੇ ਮੈਂ ਉਹਨਾਂ ਨੂੰ ਬਤਾਈ ਦਿੰਨਾ ਹੈ ਕਿ ਉਮੀਦ ਕਰਨਾ ਕਿ ਉਹ ਕੰਮ ਦੀ ਸੇਵਾ ਕਰੀਆ ਕਿਸਾਨਾ ਕਿਸਾਨਾ ਹੋਰ ਕਰਨਾ ਕਿਸਾਨਾ ਕਿਸਾਨਾ ਜਿਹੜੇ ਵਾਦੇ ਸਤੰਤਰ ਖੱਟੇ ਵਿੱਚ ਆਗਮਨ ਉਸਮਾ ਛੁੱਟ ਨਹੀਂ ਕੋਈ ਵਾਲੇ ਸਤਾ ਚ ਨਹੀਂ ਸੀ ਸੀ ਉਹ ਵਾਦੇ ਜਿਹੜੇ ਆ ਉਹ ਪੂਰੇ ਕਰਨੇ ਚਾਹੀਦੇ ਆ ਕਿਸਾਨਾਂ ਜਿਹੜੀਆਂ ਜਾਇਜ਼ ਲੋਕਾਂ ਨੇ ਕਿ ਉਹ ਮੰਗੀਆਂ ਚਾਹੀਦੀਆਂ ਸਰਕਾਰ ਨੂੰ ਜਿਹੜਾ ਹਰ ਪੀੜਾ ਰਹੇ ਨੇ ਜਿਹੜਾ ਹੈ ਉਹ ਅਖਤਿਆਰ ਨਹੀਂ ਕਰਨਾ ਚਾਹੀਦਾ ਬਾਕੀ ਮੈਂ ਇਹਨਾਂ ਜ਼ਰੂਰ ਕਾਂਗਾ ਕਿ ਜਿੰਨੇ ਵੀ ਅਸੀਂ ਅੰਦੋਲਨਾਂ ਦਾ ਲਹਿਰਾਂ ਦਾ ਮੂਵਮੈਂਟਾਂ ਦਾ ਇਤਿਹਾਸ ਪੜਦੇ ਹਾਂ ਤੇ ਉਹ ਅੰਦੋਲਨ ਮੂਵਮੈਂਟਾਂ ਜਾਂ ਲਹਿਰਾਂ ਜਿਹੜੀਆਂ ਨੇ ਉਹ ਕਾਮਯਾਬ ਹੁੰਦੀਆਂ ਨੇ ਉਹ ਆਪਣੇ ਮਿਸ਼ਨ ਦੀ ਵੀ ਪੂਰਤੀ ਕਰਦਿਆਂ ਨਹੀਂ ਟਿਕੀਆਂ ਪਰ ਪੂਰਨ ਲੋਕ ਹਮਾਇਤ ਰਾਤ ਕਰਕੇ ਜਿਹੜਾ ਚੱਲਦੀ ਜਾਂਦੀ ਹੈ ਕਿ ਜਿਹੜੀਆਂ ਲਹਿਰਾਂ ਜਿਹੜੇ ਅੰਦੋਲਨਾਂ ਲੋਕ ਹਮਾਇਤ ਕਰਦੇ ਆ ਇਹ ਉਹ ਫੇਰੇ ਕੰਮnabla ਨੇ ਹੋਇਆ ਤੇ ਸਾਡੀਆਂ ਨੀਤੀਆਂ ਸਾਡੀ ਰੂਪਰੇਖਾ ਜਿਹੜੀ ਹੈ ਅੰਦolan ਕਰਦੇ ਵਕਤ ਇਸ ਤਰ੍ਹਾਂ ਦੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਲੋਕਾਂ ਨੂੰ ਜਿਹੜੀ ਹੈ ਇੱਕ ਤਕਲੀਫ ਨਾ ਹੋਵੇ ਕਿ ਲੋਕ ਹਮਾਇਤ ਦੇ ਲਈ ਖੰਭ ਨਹੀਂ ਦੇ। ਜਿਸ ਤਰ੍ਹਾਂ ਹਰਿਆਣੇ ਦੇ ਪੁਲਿਸ ਨੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਕਿਸਾਨਾਂ ਦੇ ਉੱਤੇ ਅਥਰੂ ਗੈਸ ਛੁੱਟੀ ਹੈ ਕਿਸਾਨਾਂ ਨੂੰ ਗਲਤ ਕਾਰਵਾਈ ਜਿਹੜੀ ਹੋ ਕੀਤੀ ਹੈ ਹਰਿਆਣਾ ਪੁਲਿਸ ਨੇ ਬਾਰਡਰ ਸੀਮ ਕਿਤੇ ਹੈ ਬਾਰਡਰ ਸੀਮ ਕਰਨ ਨੂੰ ਅਸੀਂ ਕਿਸੇ ਵੀ ਢੰਗ ਦੇ ਨਾਲ ਇਜਾਜ਼ਤ ਨਹੀਂ ਠਾਰਾ ਸਕਦੇ ਇੰਸ ਕਰਕੇ ਬਹੁਤ ਮੰਦ ਭਾਗਾ ਵਰਤਾਰਾ ਜੋ ਵੀ ਹਰਿਆਣਾ ਦੇ ਪੁਲਿਸ ਨੇ ਕੀਤਾ ਹੈ ਫੋਗੈਸਟ ਦੇ ਗੋਲੇ ਚੁਲਾਈ ਹੈ ਜਾਂ ਪਲਾਸਟਿਕ ਦੀਆਂ ਗੋਲੀਆਂ ਚੁਲਾਈਆਂ ਹੈ ਜਾਂ ਹੁਣ ਵੱਡੇ ਜਿਹੜੇ ਹੋਰ ਇਨਸਟਰੂਮੈਂਟ ਲੈਂਦੇ ਗਏ ਨੇ ਕਿਸਾਨਾਂ ਨੂੰ ਜਿਹੜਾ ਹੈ ਉਹ ਪਰੇਸ਼ਾਨ ਕਰਨ ਵਾਸਤੇ ਤੇ ਇਹ ਚੀਜ਼ਾਂ ਜਿਹੜੀਆਂ ਹੈ ਡੈਮੋਕਰੇਟਿਕ ਕੰਟਰੀ ਦੇ ਵਿੱਚ ਝਾਜ਼ਦੇ ਪਿੰਕਲ ਸਿੰਘ ਸਾਹਿਬ ਅਮਰਪਾਲ ਸਿੰਘ ਦੀ ਕੱਲ ਆਡੀਓ ਵੀ ਜਿਹੜੀ ਲਗਾਤਾਰ ਵਾਇਰਲ ਹੋ ਰਹੀ ਹੈ ਔਰ ਉਹਨਾਂ ਦੇ ਪਰਿਵਾਰ ਵੱਲੋਂ ਵੀ ਤੁਹਾਨੂੰ ਮੁੱਖੋ ਸਰਕਾਰ ਦੀ ਕਿੱਡੀ ਬਿਸ਼ਰਮੀ ਹੈ ਇਹ ਪਹਿਲੀ ਗੱਲ ਤਾਂ ਹੈ ਕਿ ਉਹ ਨੌਜਵਾਨ ਅੱਜ ਬਰਕਮ ਸਾਹਮਣੇ ਜਿਹੜੇ ਸੀ ਉਹ ਬਿਗੜ ਗਿਆ ਉਹਦੇ ਸਾਹਮਣੇ ਤੇ ਫਿਰ ਅੱਗੇ ਉਹਨਾਂ ਨਾਲ ਅਨੁਮੋਖੀ ਜਿਹੜਾ ਵਤੀਰਾ ਜਿਹੜਾ ਉਹ ਅਖਤਿਆਰ ਕੀਤਾ ਜਾ ਰਿਹਾ ਉਹਨਾਂ ਦੀ ਨਿਜੀਤਾ ਨੂੰ ਜਿਹੜਾ ਉਹ ਖਤਮ ਕਰਨ ਦਾ ਯਤਨ ਉਹਨਾਂ ਦੇ ਵਾਸ਼ਰੂਮ ਦੇ ਵਿੱਚ ਕੰਮ ਦੇ ਲਾੜੇ ਤੇ ਉਹਨਾਂ ਦੇ ਜਿਹੜਾ ਮੋਬਾਈਲ ਫੋਨ ਜਿਹੜਾ ਉਹਨਾਂ ਦੇ ਸਿਰ ਪਾ ਦੇਣੇ ਉਲਟਾ ਸਾਰਾ ਸਮਾਨ ਇਹਨਾਂ ਦੇ ਸਿਰ ਪਾ ਦੇਣਾ ਇਹਦੀ ਜਾਣ ਤੋਂ ਚਾਹੀਦੀ ਹੈ ਜੇ ਤੁਸੀਂ ਜਿਹੜੇ ਮੋਬਾਈਲ ਉਹਨਾਂ ਦੇ ਸਰਪਾਈਲੇ ਤੁਸੀਂ ਉਹਨਾਂ ਦੇ ਨੰਬਰ ਟ੍ਰੇਸ ਕਰਕੇ ਜੇ ਜਾਂਚ ਹੋਵੇ ਇਹ ਉਹ ਨੰਬਰ ਜਿਹੜੇ ਉਹ ਸਾਰੇ ਪ੍ਰਸ਼ਾਸਨ ਦੇ ਨਿਕਲਦੇ ਤੇਰ ਕੋਸ ਅਸਰਾ ਦੇ ਨਿਕਲਣਗੇ ਤਾਂ ਇਸ ਕਰਕੇ ਇਹ ਬਹੁਤ ਹੀ ਅਨੁਮੋਗਨਕੀ ਜਿਹੜਾ ਉਹਨਾਂ ਤੇ ਇੱਕ ਕਿਸਮ ਦਾ ਤਸ਼ੱਦਦ ਕੀਤਾ ਜਾ ਰਿਹਾ ਹੈ ਉਹਨਾਂ ਮੁਕਾਬਤਰ ਕੀਤਾ ਜਾ ਰਿਹਾ ਤੇ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਕਿ ਉਹਨਾਂ ਨਾਲ ਕੋਈ ਅਨਹਾਨੀ ਵਾਪਰਦੀ ਹੈ ਤੇ ਇਹਦੀ ਜ਼ਿੰਮੇਵਾਰ ਇਸ ਕੇਂਦਰ ਸਰਕਾਰ ਪੰਜਾਬ ਸਰਕਾਰ ਤੇ ਜਿਹੜਾ ਉੱਥੋਂ ਦਾ ਲੋਕ ਪ੍ਰਸ਼ਾਸਨ ਅਧਿਲ ਪ੍ਰਸ਼ਾਸਨ ਉਹ ਜ਼ਰੂਰ ਹੋਵੇਗਾ ਉਹ ਰਿਹਾ ਕੀਤੇ ਜਾਣੇ ਚਾਹੀਦੇ ਨੇ ਉਹਨਾਂ ਦੇ ਕੇਸ ਜਿਹੜੇ ਆ ਉਹ ਵਾਪਸ ਲਏ ਚਾਹੀਦੇ ਬਿਲਕੁਲ ਜਿਹੜੀ ਤੁਸੀਂ ਜ਼ਿਕਰ ਕੀਤਾ ਉਸ ਦਾ ਸਾਹਮਣੇ ਆ ਕੇ ਸਿੰਘ ਸਾਹਿਬ ਜੇ ਵੀ ਕਿਹਾ ਕਿ ਅਸੀਂ ਭੁੱਖਮਿਆ ਦੇ ਬੱਚੇ ਆ ਹਰਪ੍ਰਤਾ ਸਿੰਘਾਂ ਦੀ ਜੀਆਂ ਦੀ ਹਾਲਤ ਵੀ ਖਰਾਬ ਹੈ ਤੇ ਜੇਕਰ ਅਸੀਂ ਦੀ ਤਾਂ ਸਾਡੀਆਂ ਲਾਸ਼ਾਂ ਜਿਹੜੀਆਂ ਨੇ ਉਹ ਪੰਜਾਬ ਪਿੰਡ ਬਿਲਕੁਲ ਜੇ ਅਨਮਨੁੱਖੀ ਹਨ ਹੋਣੀ ਉਹਨਾਂ ਨਾਲ ਕੋਈ ਵਾਪਰਦੀ ਹੈ ਇਹ ਜੁਮੇਰ ਕੇਂਦਰ ਸਰਕਾਰ ਪੰਜਾਬ ਸਰਕਾਰ ਦੇ ਵਿਚੋ ਜਿਹੜਾ ਜਿਲ੍ਹਾ ਪ੍ਰਸ਼ਾਸਨ ਹੋਏਗਾ ਇਹ ਮੰਨਦੀ ਲਿਖਿਆ ਗਿਆ ਹੈ ਕਿ ਉਹਦੇ ਪ੍ਰਸ਼ਾਸਨ ਨੇ ਜਿਲ੍ਹਾ ਪ੍ਰਸ਼ਾਸਨ ਨੇ ਤੇ ਉਹਨਾਂ ਨਾਲ ਅਦਮੁਖੀ ਕਿਡਾ ਹੈ ਉਹ ਵੀ ਰਾ ਤਿਆਰ ਕੀਤਾ ਜਾ ਰਿਹਾ ਉਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਇਹਨਾਂ ਵਟਾ ਉਹਨਾਂ ਦਾ ਅਪਰਾਧ ਨਹੀਂ ਜਿਸ ਦੀ ਸੰਬੰਧੀ ਸਜ਼ਾ ਜਰੀ ਹੈ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਇਹ ਬਹੁਤ ਜ਼ਿਆਦਾ ਗੰਭੀਰ ਕਾਨੂੰਨੀ ਹਰਕਤ ਹੈ ਸਰਕਾਰ ਇਸ ਰਾਜ ਰਾਜ ਸਰਕਾਰ ਵੱਲੋਂ ਹੋਣੇ ਜਿਹੜਾ ਯੂ ਟਰਨ ਲਿਆ ਗਿਆ ਉਹਨਾਂ ਵੱਲੋਂ ਕਿਹਾ ਗਿਆ ਕਿ ਕੋਈ ਵੀ ਕਾਨੂੰਨ ਐਸਾ ਨਹੀਂ ਲਿਆਂਦਾ ਜਾਏਗਾ ਉਸ ਫੈਸਲੇ ਨੂੰ ਸਿੱਧਾ ਸਾਹਮਣੇ ਦੇ ਕੇ ਮਹਾਰਾਸ਼ਟਰ ਸਰਕਾਰ ਨੂੰ ਰੋਲ ਬਣਾਉਂਦੇ ਵਕਤ ਸਲਿਖੇ ਵਿਸ਼ੇ ਦੇ ਵਿੱਚ ਵਸਦੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਪੱਧਰਨ ਚਾਹੀਦੀ ਹੈ ਖਾਸੌਰ ਦੇ ਉੱਤੇ ਹਜ਼ੂਰੀ ਸਿੱਖ ਜਿਹੜੇ ਨੇ ਸਾਡੇ ਉੱਥੇ ਹੈਦਰਾਬਾਦ ਦੇ ਵਿੱਚ ਜਾਂ ਮਹਾਰਾਸ਼ਟਰਾਂ ਦੇ ਵਿੱਚ ਪੋਪਈ ਮੌਜੂਦ ਹੈ ਤਾਂ ਤਖਸਾਲੀ ਮੰਨ ਲਓ ਕਿ ਜਿਹੜਾ ਸਾਡੀ ਤਖਸਾਲੀ ਹਜੂ ਸਾਹਿਬ ਕੇ ਸਲਾਮਾ ਨਮਾਉਂਦੇ ਆ ਉਹਨਾਂ ਦੀਆਂ ਵੀ ਕਿਸੇ ਭਾਵਨਾਵਾਂ ਨੂੰ ਜੀ ਅੱਗੇ ਦੇ ਇੱਕ ਨੂੰ ਪਿਆਰ ਦਾ ਮੁਸਲਮਾਨ ਇਸ ਤਰ੍ਹਾਂ ਵਿਰੋਧ ਜਾਂ ਵੀਡੀਓ ਬਣਾ ਰਹੀ ਤੁਹਾਡੇ ਨਾਲ ਸਿੰਘ ਸਾਹਿਬ ਚੀਫ ਖਾਲਸਾ ਦਮਾਨ ਦੀ